ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਆਪਣੇ ਪਰਿਵਾਰ ਤੋਂ, ਆਪਣੇ ਨਗਰ ਦੇ ਲੋਕਾਂ ਤੋਂ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਪ੍ਰਚਾਰ ਫੇਰੀਆਂ ਤੇ ਜਾਣ ਲਈ, ਉਦਾਸੀਆਂ ਕਰਨ ਲਈ ਵਿਦਾਇਗੀ ਲੈਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਘਰ ਨਹੀਂ ਤਿਆਗਿਆ, ਕਿਉਂਕਿ ਘਰ ਦੇ ਵਿੱਚ ਫੇਰ ਵਾਪਸ ਆਉਣਾ ਹੈ। ਘਰ ਤਿਆਗਣਾ ਅਤੇ ਘਰ ਤੋਂ ਵਿਦਾਇਗੀ ਲੈ ਕੇ ਜਾਣਾ ਕਿ ਵਾਪਸ ਆਉਣਾ ਹੈ, ਇਹਨਾਂ ਦੋਵਾਂ ਦੇ ਵਿੱਚ ਅੰਤਰ ਹੈ। ਇਹ ਵੀਡੀਓ ਜਿਨ੍ਹਾਂ ਨੇ ਨਹੀਂ ਸੁਣੀ, ਕਿਰਪਾ ਕਰਕੇ ਉਹ ਵੀਡੀਓ ਜ਼ਰੂਰ ਸੁਣੋ। ਉਸ ਵੀਡੀਓ ਦਾ ਜੋ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ, ਕਿਰਪਾ ਕਰਕੇ ਜ਼ਰੂਰ ਸੁਣੋ। ਅੱਜ ਜਿਹੜਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨਾ ਹੈ ਉਹ ਹੈ ਭਾਈ ਲਾਲੋ ਜੀ ਦਾ, ਜਿਹੜੇ ਸੈਦਪੁਰ ਐਮਨਾਬਾਦ ਦੇ ਰਹਿਣ ਵਾਲੇ ਨੇ, ਭਾਈ ਜਗਤੂ ਰਾਮ ਦੇ ਘਰ ਜਿਨ੍ਹਾਂ ਦਾ ਜਨਮ ਹੋਇਆ। ਉਹ ਭਾਈ ਲਾਲੋ ਜਿਹੜਾ ਕਿਰਤੀ ਹੈ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਪ੍ਰਚਾਰ ਫੇਰੀਆਂ ਆਰੰਭ ਕਰਦੇ ਨੇ, ਪਹਿਲੀ ਉਦਾਸੀ ਆਰੰਭ ਕਰਦੇ ਨੇ, ਤਾਂ ਸਭ ਤੋਂ ਪਹਿਲਾਂ ਜਿਹੜਾ ਸਿੱਖ ਬਣਾਉਣ ਜਾਂਦੇ ਨੇ ਤੇ ਸਿੱਖ ਧਰਮ ਦਾ ਪ੍ਰਚਾਰਕ ਬਣਾਉਂਦੇ ਨੇ, ਉਹ ਹੈ ਭਾਈ ਲਾਲੋ ਜੀ। ਗੁਰੂ ਨਾਨਕ ਮਹਾਰਾਜ ਜੀ ਸੈਦਪੁਰ ਦੀ ਧਰਤੀ ਤੇ ਪਹੁੰਚਦੇ ਨੇ, ਜਿਸ ਨੂੰ ਐਮਨਾਬਾਦ ਵੀ ਆਖਿਆ ਜਾਂਦਾ, ਅੱਜ ਕੱਲ੍ਹ ਐਮਨਾਬਾਦ ਕਹਿੰਦੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਸੈਦਪੁਰ ਦੀ ਧਰਤੀ ਤੇ ਪਹੁੰਚੇ ਨੇ। ਸਤਿਗੁਰਾਂ ਨੇ ਇੱਕ ਇਕਾਂਤ ਜਗ੍ਹਾ ਤੇ ਵਿਸ਼ਰਾਮ ਕੀਤਾ, ਕੀਰਤਨ ਕਰਨਾ ਸ਼ੁਰੂ ਕੀਤਾ। ਆਉਣ ਜਾਣ ਵਾਲੇ ਜਿਹੜੇ ਲੋਕੀ ਸਨ, ਰਾਹੀ ਸਨ, ਉਹ ਗੁਰੂ ਨਾਨਕ ਮਹਾਰਾਜ ਜੀ ਦਾ ਕੀਰਤਨ ਸੁਣ ਕੇ ਨਿਹਾਲ ਹੁੰਦੇ ਨੇ। ਤੇ ਜਦੋਂ ਸੰਗਤ ਬਹੁਤ ਸਾਰੀ ਇਕੱਠੀ ਹੋ ਗਈ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ। ਹੁਣ ਜਿਹੜੇ ਲੋਕ ਨੇ ਉਹ ਮੰਤਰ ਮੁਗਧ ਹੋ ਰਹੇ ਨੇ। ਕਿਉਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਉਹ ਰੱਬੀ ਇਲਾਹੀ ਬਾਣੀ ਦਾ ਕੀਰਤਨ ਕਰਦੇ ਨੇ ਤੇ ਉਪਦੇਸ਼ ਦਿੰਦੇ ਨੇ। ਲੋਕਾਂ ਨੂੰ ਇਹ ਤਾਂ ਪਤਾ ਸੀ ਕਿ ਕੋਈ ਗੁਰੂ ਨਾਨਕ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦੀਆਂ ਧੁੰਮਾਂ ਚਾਰੇ ਪਾਸੇ ਪੈ ਚੁੱਕੀਆਂ ਸਨ। ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਪਹਿਲਾਂ ਤਾਂ ਜਨੇਊ ਦਾ ਖੰਡਨ ਕਰ ਦਿੱਤਾ ਸੀ, ਪਾਂਧੇ ਨੂੰ ਪੜ੍ਹਾਇਆ ਏ ਸਨ, ਉੱਥੋਂ ਦੇ ਕਾਜੀ ਮੌਲਵੀ ਨੂੰ ਪੜ੍ਹਾਇਆ ਏ ਸਨ। ਗੁਰੂ ਨਾਨਕ ਮਹਾਰਾਜ ਜੀ ਨੇ ਵੈਦ ਨੂੰ ਦੱਸ ਦਿੱਤਾ ਸੀ ਕਿ ਮੈਨੂੰ ਉਹ ਰੋਗ ਲੱਗਿਆ ਹੈ ਜਿਸ ਰੋਗ ਦੀ ਦਵਾਈ ਕਿਸੇ ਕੋਲ ਨਹੀਂ ਹੈ। ਤੇ ਵੈਦ ਨੇ ਵੀ ਆਖਿਆ ਸੀ, ਗੁਰੂ ਨਾਨਕ ਸਾਹਿਬ ਜਿਹੜਾ ਤੁਹਾਨੂੰ ਰੋਗ ਲੱਗਿਆ ਹੈ ਇਹਦੀ ਦਵਾਈ ਸਿਰਫ ਤੁਹਾਡੇ ਕੋਲ ਹੈ। ਤੇ ਅੱਜ ਗੁਰੂ ਨਾਨਕ ਮਹਾਰਾਜ ਪ੍ਰਚਾਰ ਫੇਰੀਆਂ ਤੇ ਉਹ ਦਵਾਈ ਲੈ ਕੇ ਜਾਂਦੇ ਨੇ ਤੇ ਲੋਕਾਂ ਦਾ ਇਲਾਜ ਕਰਦੇ ਨੇ।
ਤੇ ਇਸੇ ਕਰਕੇ ਜਦੋਂ ਸੱਚਾ ਸੌਦਾ ਕੀਤਾ, ਮੋਦੀ ਖਾਨਾ ਸੰਭਾਲਿਆ, ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਚਰਚਾ ਸੀ, ਸ਼ੋਭਾ ਸੀ, ਵਡਿਆਈ ਸੀ, ਉਹ ਦੂਰ ਦੂਰ ਤੱਕ ਫੈਲ ਚੁੱਕੀ ਸੀ ਕਿ ਕੋਈ ਗੁਰੂ ਨਾਨਕ ਨੇ। ਪਰ ਜਿਹੜੇ ਇਹ ਸੈਦਪੁਰ ਦੇ ਲੋਕੀ ਸਨ, ਜਦੋਂ ਇਹ ਕੀਰਤਨ ਸੁਣਦੇ ਨੇ ਤਾਂ ਮੰਤਰ ਮੁਗਧ ਹੋ ਕੇ ਕਹਿੰਦੇ ਨੇ, ਕਿਆ ਬਾਤ ਹੈ, ਵੀ ਇੰਝ ਲੱਗਦਾ ਜਿਵੇਂ ਖੁਦਾ ਅੱਲਾ ਰੱਬ ਖੁਦ ਧਰਤੀ ਤੇ ਆ ਗਿਆ ਹੋਵੇ। ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹੋ ਗੁਰੂ ਨਾਨਕ ਨੇ। ਜਦੋਂ ਸਤਿਗੁਰਾਂ ਨੇ ਕੀਰਤਨ ਕੀਤਾ, ਵਿਚਾਰਾਂ ਕੀਤੀਆਂ, ਤਾਂ ਉਸ ਤੋਂ ਬਾਅਦ ਪੁੱਛਿਆ, ਸਾਧੂ ਜੀ, ਸੰਤ ਜੀ, ਤੁਸੀਂ ਕੌਣ ਹੋ? ਤੇ ਫਿਰ ਭਾਈ ਮਰਦਾਨਾ ਜੀ ਨੇ ਆਖਿਆ ਕਿ ਗੁਰੂ ਨਾਨਕ ਨੇ। ਸਾਰੇ ਲੋਕ ਚਰਨਾਂ ਤੇ ਢਹਿ ਪਏ। ਸਤਿਗੁਰ ਉਪਦੇਸ਼ ਦਿੰਦੇ ਹੋਏ ਨਗਰ ਦੇ ਵਿੱਚ ਜਾਂਦੇ ਨੇ। ਨਗਰ ਦੇ ਵਿੱਚ ਜਾਂਦੇ ਨੇ ਤਾਂ ਸਤਿਗੁਰ ਇੱਕ ਕਿਰਤੀ ਨੂੰ ਵੇਖਦੇ ਨੇ। ਜਦੋਂ ਕਿਰਤੀ ਨੂੰ ਵੇਖਦੇ ਨੇ ਨਾ, ਸਤਿਗੁਰ ਉੱਥੇ ਹੀ ਖੜ੍ਹ ਜਾਂਦੇ ਨੇ, ਕਿਉਂਕਿ ਉਹ ਕਿਰਤੀ ਆਪਣੇ ਕੰਮ ਦੇ ਵਿੱਚ ਵਿਅਸਤ ਸੀ। ਗੁਰੂ ਨਾਨਕ ਪਾਤਸ਼ਾਹ ਕੋਲ ਜਾ ਕੇ ਖੜ੍ਹ ਜਾਂਦੇ ਨੇ। ਉਹ ਕਿਰਤੀ ਆਪਣਾ ਕੰਮ ਕਰ ਰਿਹਾ ਸੀ, ਲੱਕੜ ਦਾ ਕੰਮ ਕਰਦਾ ਸੀ। ਲੱਕੜ ਦੀਆਂ ਜਿਵੇਂ ਚੁਗਾਠਾਂ ਬਣਾਉਣੀਆਂ, ਮੰਜੇ ਬਣਾਉਣੇ, ਦਰਵਾਜ਼ੇ ਬਣਾਉਣੇ, ਜੋ ਵੀ ਲੱਕੜ ਦਾ ਕੰਮ ਸੀ ਉਹ ਕਰ ਰਿਹਾ ਸੀ। ਗੁਰੂ ਨਾਨਕ ਪਾਤਸ਼ਾਹ ਕੋਲੇ ਖੜ੍ਹ ਜਾਂਦੇ ਨੇ, ਉਹ ਆਪਦੀ ਕਿਰਤ ਦੇ ਵਿੱਚ ਧਿਆਨ ਦੇ ਰਹੇ ਨੇ। ਜਿਹੜਾ ਕਿਰਤੀ ਸਿੱਖ ਸੀ, ਉਸਦਾ ਇਤਿਹਾਸ ਦੇ ਵਿੱਚ ਨਾਮ ਭਾਈ ਲਾਲੋ ਜੀ ਹੈ। ਹੁਣ ਭਾਈ ਲਾਲੋ ਜੀ ਆਪਣੇ ਘਰ ਦੇ ਬਾਹਰ ਜੋ ਲੱਕੜ ਦਾ ਕੰਮ ਕਰ ਰਹੇ ਨੇ, ਪੂਰੇ ਵਿਅਸਤ ਨੇ। ਗੁਰੂ ਨਾਨਕ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ, ਭਾਈ ਮਰਦਾਨਿਆ, ਆ ਵੇਖ ਅਸਲੀ ਧਰਮ ਹੈ। ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਜਿਹੜੇ ਤਿੰਨ ਉਪਦੇਸ਼ ਦਿੱਤੇ ਸੀ, ਉਹਨਾਂ ਦੇ ਵਿੱਚੋਂ ਪਹਿਲਾ ਉਪਦੇਸ਼ ਹੀ ਇਹ ਹੈ ਕਿ ਕਿਰਤ ਕਰੋ, ਫਿਰ ਨਾਮ ਜਪੋ, ਫਿਰ ਵੰਡ ਛਕੋ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਨੂੰ ਪਹਿਲਾ ਉਹ ਸਿੱਖ ਮਿਲਿਆ ਜਿਹੜਾ ਕਿਰਤੀ ਹੈ। ਜਦੋਂ ਗੁਰੂ ਨਾਨਕ ਮਹਾਰਾਜ ਹੋਰ ਅੱਗੇ ਨੂੰ ਹੋਏ ਤਾਂ ਭਾਈ ਲਾਲੋ ਜੀ ਨੇ ਜਦੋਂ ਆਪਣਾ ਚਿਹਰਾ, ਮੂੰਹ ਉੱਪਰ ਨੂੰ ਚੁੱਕਿਆ ਨਾ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜੀ ਦੇ ਦੀਦਾਰ ਕੀਤੇ, ਪਹਿਲੀ ਵਾਰ ਦਰਸ਼ਨ ਕੀਤੇ। ਪਰ ਇਹਨੂੰ ਵੀ ਇਹ ਨਹੀਂ ਪਤਾ ਕਿ ਇਹੋ ਗੁਰੂ ਨਾਨਕ ਨੇ। ਪਰ ਗੁਰੂ ਨਾਨਕ ਮਹਾਰਾਜ ਦਾ ਦਗਦਾ ਕਰਦਾ ਚਿਹਰਾ ਤੱਕ ਕੇ ਨਿਹਾਲ ਹੋ ਗਿਆ, ਹੱਥ ਜੋੜ ਕੇ ਖੜ੍ਹਾ ਹੋ ਗਿਆ। ਕੌਣ ਹੋ ਤੁਸੀਂ ਮਹਾਂਪੁਰਖੋ? ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਆਪ ਨੂੰ ਦੇਖ ਨਹੀਂ ਸਕਿਆ, ਕਿਰਪਾ ਕਰਕੇ ਆਓ। ਗੁਰੂ ਨਾਨਕ ਪਾਤਸ਼ਾਹ ਵੀ ਤੁਰ ਪੈਂਦੇ ਨੇ, ਜਿਵੇਂ ਜਾਂ ਪਹਿਲਾਂ ਹੀ ਜਾਣਦੇ ਹੋਣ। ਤੇ ਭਾਈ ਲਾਲੋ ਆਪਣੇ ਘਰ ਦੇ ਅੰਦਰ ਲੈ ਜਾਂਦਾ, ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ ਲਿਆ ਜਲ ਲਿਆ ਕੇ ਆ, ਆਪਣੇ ਘਰ ਪੀਰ ਫਕੀਰ ਆਏ ਨੇ। ਤੇ ਗੁਰੂ ਪਿਆਰਿਓ, ਭਾਈ ਲਾਲੋ ਦੀ ਘਰ ਵਾਲੀ ਜਲ ਲੈ ਕੇ ਆਉਂਦੀ ਹੈ, ਭਾਈ ਮਰਦਾਨਾ ਤੇ ਗੁਰੂ ਨਾਨਕ ਮਹਾਰਾਜ ਛਕਦੇ ਨੇ। ਭਾਈ ਲਾਲੋ ਆਖਦਾ, ਜੀ ਤੁਸੀਂ ਪ੍ਰਸ਼ਾਦਾ ਛਕੋਗੇ? ਮੈਨੂੰ ਲੱਗਦਾ ਤੁਸੀਂ ਕਾਫੀ ਲੰਬੇ ਰਸਤੇ ਨੂੰ ਤੈਅ ਕਰਕੇ ਆਏ ਹੋ, ਪ੍ਰਸ਼ਾਦਾ ਜ਼ਰੂਰ ਛਕੋ। ਗੁਰੂ ਨਾਨਕ ਮਹਾਰਾਜ ਕਹਿੰਦੇ ਛਕਾਂਗੇ। ਫਿਰ ਕਹਿੰਦੇ ਕੋਧਰੇ ਦੇ ਪ੍ਰਸ਼ਾਦੇ ਬਣਾਏ ਗਏ, ਸਾਗ ਬਣਾਇਆ ਗਿਆ। ਧੰਨ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਨੇ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਿਆ। ਤੇ ਫਿਰ ਭਾਈ ਲਾਲੋ ਨੇ ਆਖਿਆ ਵੀ ਤੁਸੀਂ ਕੌਣ ਹੋ? ਤੇ ਗੁਰੂ ਪਿਆਰਿਓ, ਜਿਨ੍ਹਾਂ ਲੋਕਾਂ ਨੇ ਕੀਰਤਨ ਸੁਣਿਆ ਸੀ ਸੈਦਪੁਰ ਦੇ ਵਿੱਚ, ਉਹ ਲੋਕ ਵੀ ਜਦੋਂ ਲੰਘਦੇ ਨੇ ਨਾ ਦਰ ਦੇ ਅੱਗੇ ਦੀ, ਉਦੋਂ ਕਿਉਂਕਿ ਕੰਧਾਂ ਛੋਟੀਆਂ-ਛੋਟੀਆਂ ਹੁੰਦੀਆਂ ਸੀ, ਕਈਆਂ ਦੇ ਵਾੜ ਕੀਤੀ ਹੁੰਦੀ ਸੀ ਆਲੇ ਦੁਆਲੇ ਵਿਹੜੇ ਨੂੰ, ਕਈਆਂ ਨੇ ਨਹੀਂ ਕੀਤੀ ਹੁੰਦੀ ਸੀ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਕੀਰਤਨ ਸੁਣਿਆ ਸੀ, ਉਹਨਾਂ ਨੇ ਵੇਖ ਲਿਆ ਕਿ ਗੁਰੂ ਨਾਨਕ ਇੱਥੇ ਵੀ ਬੈਠੇ ਨੇ। ਉਹ ਲੋਕ, ਉਹਨਾਂ ਦੇ ਵਿੱਚੋਂ ਕਈ ਲੋਕ ਆ ਕੇ ਗੁਰੂ ਨਾਨਕ ਨੂੰ ਨਮਸਕਾਰਾਂ ਕਰਨ ਲੱਗ ਗਏ। ਭਾਈ ਲਾਲੋ ਨੂੰ ਪਤਾ ਲੱਗਿਆ ਕਿ ਰੱਬੀ ਰੂਹ ਹੈ। ਜਦੋਂ ਫਿਰ ਪਤਾ ਲੱਗਿਆ ਕਿ ਇਹ ਗੁਰੂ ਨਾਨਕ ਨੇ, ਭਾਈ ਲਾਲੋ ਚਰਨਾਂ ਤੇ ਡਿੱਗ ਪਿਆ ਵੀ ਗੁਰੂ ਪਾਤਸ਼ਾਹ ਜੀ ਮਿਹਰ ਕਰੋ, ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਦਾਤ ਬਖਸ਼ੋ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਲਾਲੋ, ਪਹਿਲਾਂ ਤਾਂ ਤੂੰ ਕਿਰਤੀ ਹੈ, ਹੁਣ ਤੈਨੂੰ ਨਾਮ ਦੀ ਦਾਤ ਮਿਲੇਗੀ। ਤੇ ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਵੰਡ ਕੇ ਤਾਂ ਤੂੰ ਛਕਦਾ ਹੀ ਹੈ। ਇਹ ਤਿੰਨ ਚੀਜ਼ਾਂ ਗੁਰੂ ਨਾਨਕ ਮਹਾਰਾਜ ਨੇ ਤਿੰਨ ਉਪਦੇਸ਼ ਦਿੱਤੇ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਇੱਥੇ ਕਈ ਦਿਨ ਰਹਿੰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਹਰ ਰੋਜ਼ ਅੰਮ੍ਰਿਤ ਵੇਲੇ ਤੇ ਸੰਧਿਆ ਦੇ ਸਮੇਂ ਕੀਰਤਨ ਕਰਦੇ ਨੇ, ਦਰਬਾਰ ਸਜਾਉਂਦੇ ਨੇ। ਤੇ ਉਸ ਸਮੇਂ ਗੁਰੂ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਵੀ ਦਿੰਦੇ ਨੇ। ਭਾਈ ਲਾਲੋ, ਭਾਈ ਲਾਲੋ ਦੀ ਘਰਵਾਲੀ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਦੀ ਬਹੁਤ ਸੇਵਾ ਕਰਦੇ ਨੇ। ਤੇ ਹੁਣ ਇੱਕ ਦਿਨ ਐਸਾ ਆਉਂਦਾ, ਉਹ ਸੈਦਪੁਰ ਦੀ ਧਰਤੀ ਦਾ ਹੀ ਇੱਕ ਰਾਜ ਭੋਜ ਮਲਕ ਭਾਗੋ ਆਪਣੇ ਪਿੱਤਰਾਂ ਦੇ ਨਿਮਿਤ ਸਰਾਧ ਕਰਦਾ ਹੈ, ਲੰਗਰ ਲਾਉਂਦਾ ਹੈ। ਦੇਸੀ ਘਿਓ ਦੇ ਪਕਵਾਨ, ਮਾਲ ਪੁੜੇ ਹੋ ਗਏ, ਪੂੜੀਆਂ ਛੋਲੇ ਹੋ ਗਏ, ਪਤਾ ਨਹੀਂ ਕਿੰਨੇ 36 ਪ੍ਰਕਾਰ ਦੇ ਭੋਜਨ ਬਣਾਏ। ਸਾਰੇ ਨਗਰ ਨੂੰ ਨਿਯਮਤਾ ਦਿੱਤਾ, ਪੰਡਤਾਂ ਨੂੰ, ਸਾਧੂਆਂ ਨੂੰ, ਸੰਤਾਂ ਨੂੰ, ਸਾਰਿਆਂ ਨੂੰ ਬੁਲਾਇਆ ਕਿ ਆ ਕੇ ਮੇਰੇ ਗ੍ਰਹਿ ਵਿਖੇ, ਮੇਰੇ ਮਹਿਲ ਦੇ ਵਿੱਚ ਆ ਕੇ ਪ੍ਰਸ਼ਾਦਾ ਛਕੋ। ਇਹੀ ਨਿਯਮਤਾ ਭਾਈ ਲਾਲੋ ਜੀ ਨੂੰ ਮਿਲਿਆ, ਇਹੀ ਨਿਯਮਤਾ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਨੂੰ ਮਿਲਿਆ। ਜਦੋਂ ਮਲਕ ਭਾਗੋ ਨੂੰ ਪਤਾ ਲੱਗਿਆ ਕਿ ਕੋਈ ਪੀਰ ਫਕੀਰ ਵੀ ਇੱਥੇ ਆਏ ਹੋਏ ਨੇ, ਉਹਨਾਂ ਨੂੰ ਵੀ ਬੁਲਾਇਆ ਜਾਏ। ਜਦੋਂ ਰਾਜ ਭੋਜ ਮਲਕ ਭਾਗੋ ਦੇ ਜਿਹੜੇ ਸੇਵਾਦਾਰ ਸਨ, ਅਹਿਲਕਾਰ ਸਨ, ਸਿਪਾਹੀ ਸਨ, ਉਹ ਆ ਕੇ ਨਿਯਮਤਾ ਦਿੰਦੇ ਨੇ ਤਾਂ ਗੁਰੂ ਨਾਨਕ ਮਹਾਰਾਜ ਸਾਫ਼ ਜਵਾਬ ਦੇ ਦਿੰਦੇ ਨੇ। ਕਹਿੰਦੇ ਭਾਈ ਅਸੀਂ ਮਲਕ ਭਾਗੋ ਦਾ ਪ੍ਰਸ਼ਾਦਾ ਨਹੀਂ ਛਕਣਾ, ਅਸੀਂ ਉਹਦੇ ਪੂੜੇ ਨਹੀਂ ਖਾਣੇ, ਸਾਨੂੰ ਤਾਂ ਮਲਕ ਭਾਗੋ ਦੀ ਜੋ ਕਿਰਤ ਹੈ ਉਹਦੇ ਵਿੱਚੋਂ ਬੋ ਆ ਰਹੀ ਹੈ, ਉਹਦੀ ਕਿਰਤ ਸੱਚੀ ਸੁੱਚੀ ਨਹੀਂ ਹੈ, ਲੋਕਾਂ 'ਤੇ ਜ਼ੁਲਮ ਕਰਦਾ, ਅੱਤਿਆਚਾਰ ਕਰਦਾ, ਪੈਸੇ ਇਕੱਠੇ ਕਰਕੇ ਫਿਰ ਲੰਗਰ ਲਾਉਂਦਾ, ਇਸ ਕਰਕੇ ਉਹਦੇ ਪ੍ਰਸ਼ਾਦੇ ਵਿੱਚ ਖੂਨ ਹੈ, ਲਹੂ ਹੈ। ਸਾਨੂੰ ਤਾਂ ਸਾਡੇ ਭਾਈ ਲਾਲੋ ਦਾ ਪ੍ਰਸ਼ਾਦਾ, ਜੋ ਖੰਨੀ ਰੋਟੀ ਹੈ, ਸੁੱਕੀ ਰੋਟੀ ਹੈ, ਬਸ ਕੋਧਰੇ ਦਾ ਪ੍ਰਸ਼ਾਦਾ ਹੈ, ਇਹੀ ਦੁੱਧ ਲੱਗਦਾ, ਇਹੀ ਅੰਮ੍ਰਿਤ ਲੱਗਦਾ, ਅਸੀਂ ਨਹੀਂ ਮਲਕ ਭਾਗੋ ਦੇ ਘਰ ਪ੍ਰਸ਼ਾਦਾ ਛਕਣ ਜਾਣਾ। ਇਸੇ ਤਰ੍ਹਾਂ ਸਿਪਾਹੀ ਜਾ ਕੇ, ਅਹਿਲਕਾਰ ਜਾ ਕੇ ਮਲਕ ਭਾਗੋ ਨੂੰ ਦੱਸ ਦਿੰਦੇ ਨੇ। ਮਲਕ ਭਾਗੋ ਗੁੱਸੇ ਵਿੱਚ ਆ ਜਾਂਦਾ, ਕਹਿੰਦਾ ਉਹਨਾਂ ਨੂੰ ਫਕੀਰਾਂ ਨੂੰ ਬੁਲਾਇਆ ਜਾਏ। ਤੇ ਫਿਰ ਭਾਈ ਲਾਲੋ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਭਾਈ ਮਰਦਾਨਾ ਜੀ ਤੇ ਹੋਰ ਸੰਗਤ ਮਲਕ ਭਾਗੋ ਦੇ ਗ੍ਰਹਿ ਵਿਖੇ ਮਹਿਲ ਦੇ ਵਿੱਚ ਚਲੇ ਜਾਂਦੇ ਨੇ। ਮਲਕ ਭਾਗੋ ਆਖਦਾ, ਗੱਲ ਸੁਣੋ, ਤੁਸੀਂ ਮੇਰੇ ਘਰ ਪ੍ਰਸ਼ਾਦਾ ਕਿਉਂ ਨਹੀਂ ਛਕਣਾ ਤੇ ਤੁਸੀਂ ਆਖਿਆ ਮੇਰੀ ਰੋਟੀ ਦੇ ਵਿੱਚ ਲਹੂ ਹੈ, ਕਿਵੇਂ ਲਹੂ ਹੈ ਮੈਨੂੰ ਇਹ ਦੱਸੋ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਤੂੰ ਲੋਕਾਂ ਤੇ ਜ਼ੁਲਮ ਕਰਦਾ, ਅੱਤਿਆਚਾਰ ਕਰਦਾ, ਕਦੇ ਕਿਰਤ ਕੀਤੀ ਹੈ, ਨਾਮ ਜਪਿਆ ਨਹੀਂ, ਤੂੰ ਲੋਕਾਂ ਤੇ ਜ਼ੁਲਮ ਕਰਕੇ, ਅੱਤਿਆਚਾਰ ਕਰਕੇ ਇਹਨਾਂ ਦਾ ਕਮਾਇਆ ਹੋਇਆ ਧਨ ਇਕੱਠਾ ਕਰਕੇ ਲੰਗਰ ਲਾ ਰਿਹਾ, ਤੇਰੀ ਕਿਰਤ ਕੀ ਹੈ? ਗੁਰੂ ਪਿਆਰਿਓ, ਮਲਕ ਭਾਗੋ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ, ਸਮਝ ਗਿਆ। ਗੁਰੂ ਨਾਨਕ ਮਹਾਰਾਜ ਕਹਿੰਦੇ, ਆਹ ਦੇਖ ਭਾਈ ਲਾਲੋ ਕਿਰਤ ਕਰਦਾ, ਦਸਾਂ ਨੋਹਾਂ ਦੀ ਕਿਰਤ ਕਰਕੇ ਜੋ ਵੀ ਘਰੇ ਤਿਲ ਫੁੱਲ ਬਣਦਾ ਹੈ ਉਹੀ ਇਹਦੇ ਲਈ ਅੰਮ੍ਰਿਤ ਹੈ, ਉਹੀ ਦੁੱਧ ਹੈ। ਤੇ ਤੇਰੀ ਰੋਟੀ ਦੇਖ, ਤੇਰੇ ਪ੍ਰਸ਼ਾਦੇ ਵੇਖ, ਤੂੰ ਲੋਕਾਂ ਦਾ ਖੂਨ ਇਕੱਠਾ ਕੀਤਾ ਹੋਇਆ ਹੈ। ਕਦੇ ਰੋਟੀ ਨੂੰ ਸਾਹਮਣੇ ਰੱਖ ਕੇ ਵੇਖੀ ਨਿਚੋੜ ਕੇ, ਜੇ ਤੈਨੂੰ ਨਾ ਖੂਨ ਦਿਖੇ ਤਾਂ ਦੱਸੀਂ। ਮਲਕ ਭਾਗੋ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਡਿੱਗ ਕੇ ਮਾਫੀਆਂ ਮੰਗਦਾ। ਦੇਖੋ ਗੁਰੂ ਪਿਆਰਿਓ, ਕਿੱਡਾ ਵੱਡਾ ਆਪਣੇ ਆਪ ਨੂੰ ਇਹ ਹੰਕਾਰ ਦੇ ਵਿੱਚ ਆਇਆ ਮਲਕ ਭਾਗੋ ਕਹਾਉਂਦਾ ਸੀ ਮੇਰੇ ਵਰਗਾ ਕੋਈ ਨਹੀਂ, ਪਰ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ ਤੇ ਮਾਫੀਆਂ ਮੰਗਦਾ ਕਿ ਪਾਤਸ਼ਾਹ ਜੀ ਬਖਸ਼ ਦਿਓ। ਜਿੱਥੇ ਗੁਰੂ ਨਾਨਕ ਮਹਾਰਾਜ ਜੀ ਉਹਨਾਂ ਨੂੰ ਬਖਸ਼ਿਸ਼ ਕੀਤੀ ਤੇ ਉੱਥੇ ਹੀ ਰੱਬੀ ਉਪਦੇਸ਼ ਦਿੱਤਾ, ਉੱਥੇ ਕੀਰਤਨ ਵੀ ਕੀਤਾ ਤੇ ਗੁਰੂ ਪਿਆਰਿਓ ਕਥਾ ਵਿਚਾਰਾਂ ਵੀ ਸਤਿਗੁਰਾਂ ਨੇ ਕੀਤੀਆਂ। ਇਹ ਸੀ ਭਾਈ ਲਾਲੋ, ਜਿਹੜਾ ਗੁਰੂ ਨਾਨਕ ਮਹਾਰਾਜ ਦਾ ਕਿਰਤੀ ਸਿੱਖ ਸੀ। ਤੇ ਮੈਂ ਇੱਥੇ ਇੱਕ ਹੋਰ ਬੇਨਤੀ ਕਰਦੇ ਹਾਂ, ਭਾਈ ਲਾਲੋ ਜੀ ਜਾਤ ਪਾਤ ਨੂੰ ਨਹੀਂ ਮੰਨਦੇ, ਅਸੀਂ ਸਿੱਖ ਜਾਤ ਪਾਤ ਨੂੰ ਨਹੀਂ ਮੰਨਦੇ, ਪਰ ਸਿੱਖਾਂ ਵਿੱਚ ਜਿਹੜੀ ਜਾਤ ਪਾਤ ਹੈ ਵੱਡੇ ਪੱਧਰ ਤੇ ਹੈ ਅੱਜ ਦੇ ਸਮੇਂ ਦੇ ਵਿੱਚ, ਮੰਨੋ ਭਾਵੇਂ ਨਾ ਮੰਨੋ। ਅਸੀਂ ਇਸ ਭਾਈ ਲਾਲੋ ਦੇ ਵਾਰਸਾਂ ਨੂੰ, ਜਿਹੜੇ ਲੱਕੜ ਦਾ ਕੰਮ ਕਰਦੇ ਨੇ, ਉਹਨਾਂ ਨੂੰ ਤਰਖਾਣ ਕਹਿੰਦੇ ਆ, ਤੇ ਕਈ ਲੋਕ ਨੇ ਜਿਹੜੇ ਗੁੱਲੀ ਘੜ ਕਹਿੰਦੇ ਨੇ। ਇਹ ਗੁੱਲੀ ਘੜ ਸ਼ਬਦ ਪਤਾ ਕਿਹਨਾਂ ਦਾ ਵਰਤਿਆ ਹੋਇਆ? ਇਹ ਬਾਈ ਧਾਰ ਪਹਾੜੀ ਰਾਜਿਆਂ ਦਾ ਤੇ ਮੁਗਲਾਂ ਦਾ ਸ਼ਬਦ ਵਰਤਿਆ ਹੋਇਆ ਹੈ। ਜਦੋਂ ਬਾਈ ਧਾਰ ਦੇ ਪਹਾੜੀ ਰਾਜੇ ਜਾਂ ਮੁਗਲ ਗੁਰੂ ਪਾਤਸ਼ਾਹ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਜੰਗਾਂ ਯੁੱਧ ਕਰਦੇ ਸੀ ਨਾ, ਜਿਹੜੇ ਉਹਨਾਂ ਦੇ ਬਣਾਏ ਹੋਏ ਸ਼ਾਸਤਰ ਸੀ, ਉਹ ਸ਼ਾਸਤਰ ਜਦੋਂ ਸਿੰਘਾਂ ਦੇ ਸ਼ਾਸਤਰਾਂ ਨਾਲ ਮੁਕਾਬਲਾ ਕਰਦੇ ਸੀ ਤਾਂ ਸਿੰਘਾਂ ਦੇ ਬਣਾਏ ਹੋਏ ਸ਼ਾਸਤਰ ਉਹਨਾਂ ਦੇ ਸ਼ਾਸਤਰਾਂ ਨੂੰ ਮਾਤ ਪਾ ਦਿੰਦੇ ਸੀ, ਤੋੜ ਦਿੰਦੇ ਸੀ। ਤੇ ਸ਼ਾਸਤਰ ਬਣਾਉਣ ਵਾਲੇ ਕੌਣ ਸਨ? ਸਿਕਲੀਗਰ। ਸ਼ਾਸਤਰ ਬਣਾਉਣ ਵਾਲੇ ਕੌਣ ਸਨ? ਜਿਹੜੀ ਬਾਬਾ ਬਚਿੱਤਰ ਸਿੰਘ ਨੇ ਨਾਗਣੀ ਮਾਰੀ ਸੀ ਨਾ, ਹਾਥੀ ਦੇ ਮੱਥੇ ਦੇ ਵਿੱਚ 7 ਤਵੀਆਂ ਪਾੜ ਕੇ ਮੱਥੇ ਨੂੰ ਚੀਰ ਦਿੱਤਾ ਸੀ, ਉਹ ਜਿਹੜੀ ਨਾਗਣੀ ਸੀ ਉਹ ਬਾਬਾ ਹਰਦਾਸ ਨੇ ਬਣਾਈ ਹੋਈ ਸੀ। ਬਾਬਾ ਹਰਦਾਸ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਦਾਦਾ ਜੀ ਸੀ। ਜੱਸਾ ਸਿੰਘ ਰਾਮਗੜ੍ਹੀਆ ਉਹ ਸੀ ਜਿਹਨੇ ਔਰੰਗਜ਼ੇਬ ਦੇ ਸਿੰਘਾਸਣ ਨੂੰ, ਤਖਤੇ ਤਾਊਸ ਨੂੰ ਆਪਣੇ ਹਾਥੀ ਘੋੜਿਆਂ ਦੇ ਮਗਰ ਬੰਨ੍ਹ ਕੇ ਦਿੱਲੀ ਦੀ ਧਰਤੀ ਦੇ ਉੱਤੇ ਘੜੀਸਿਆ। ਦਿੱਲੀ ਤੋਂ ਘੜੀਸਦੇ ਹੋਏ ਪੱਥਰ ਦੀ ਸੈੱਲ ਸ੍ਰੀ ਦਰਬਾਰ ਸਾਹਿਬ ਦੀ ਜੂਹ ਦੇ ਵਿੱਚ ਲਿਆ ਕੇ ਰੱਖੀ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਸੰਗਤਾਂ ਆ ਕੇ ਜੋੜੇ ਝਾੜਦੀਆਂ ਸਨ। ਹੁਣ ਤਾਂ ਇੱਕ ਸਾਈਡ ਤੇ ਰੱਖ ਦਿੱਤੇ ਟੇਢੀ ਕਰਕੇ, ਜਦੋਂ ਦਰਬਾਰ ਸਾਹਿਬ ਗਏ ਜ਼ਰੂਰ ਦੇਖਿਓ ਜਾ ਕੇ। ਉਹ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਦਾਦਾ ਜੀ ਬਾਬਾ ਹਰਦਾਸ, ਜਿਹਨੇ ਉਹ ਨਾਗਣੀ ਬਣਾਈ ਸੀ, ਉਹ ਨਾਗਣੀ ਜਿਹੜੀ ਹਾਥੀਆਂ ਦੇ ਮੱਥੇ ਤੇ ਬੰਨੀਆਂ ਤਵੀਆਂ ਨੂੰ ਪਾੜ ਦਿੰਦੀ ਸੀ, ਹਾਥੀ ਦਾ ਮੱਥਾ ਪਾੜ ਦਿੱਤਾ ਸੀ। ਤੇ ਗੁਰੂ ਪਿਆਰਿਓ, ਉਹ ਨਾਗਣੀ ਬਣਾਉਣ ਵਾਲੇ ਇਹ ਤਰਖਾਣ ਭਾਈਚਾਰੇ ਦੇ ਲੋਕ ਸਨ।
ਜਿਹੜੇ ਰਫਲਾਂ ਬਣਦੀਆਂ ਸੀ, ਸ਼ਸਤਰ ਬਣਦੇ ਸੀ, ਉਹਦੇ ਲੱਕੜ ਦੇ ਦਸਤੇ ਜਾਂ ਮੁੱਠੇ ਇਹ ਤਰਖਾਣ ਭਾਈਚਾਰੇ ਦੇ ਲੋਕ ਬਣਾਇਆ ਕਰਦੇ ਸੀ। ਉਹ ਤੁਸੀਂ ਗੁੱਲੀ ਘੜ ਆ ਕਹਿੰਦੇ ਹੋ ਇਹਨਾਂ ਨੂੰ, ਗੁੱਲੀ ਘੜ ਉਹ ਮੁਗਲਾਂ ਦਾ ਤੇ ਬਾਈ ਧਾਰ ਪਹਾੜੀ ਰਾਜਿਆਂ ਦਾ ਵਰਤਿਆ ਹੋਇਆ ਸ਼ਬਦ ਹੈ। ਜਦੋਂ ਸਿੰਘਾਂ ਦੇ ਬਣਾਏ ਹੋਏ ਸ਼ਸਤਰ, ਸਿਕਲੀਗਰਾਂ ਦੇ, ਤਰਖਾਣਾਂ ਦੇ ਬਣਾਏ ਹੋਏ ਸ਼ਸਤਰ ਮੁਗਲਾਂ ਦੇ ਬਾਈ ਧਾਰ ਦੇ ਸ਼ਸਤਰਾਂ ਨੂੰ ਮਾਤ ਪਾ ਦਿੰਦੇ ਸੀ, ਤੋੜ ਦਿੰਦੇ ਸੀ, ਫਿਰ ਮੁਗਲ ਤੇ ਬਾਈ ਧਾਰ ਦੇ ਪਹਾੜੀ ਰਾਜੇ ਆਪਣੇ ਜਿੰਨੇ ਵੀ ਕਾਰੀਗਰ ਸੀ ਉਹਨਾਂ ਨੂੰ ਲਾਹਨਤਾਂ ਪਾਉਂਦੇ ਸੀ। ਉਹ ਕਹਿੰਦੇ ਫਿੱਟੇ ਮੂੰਹ ਤੁਹਾਡੇ, ਕਹਿੰਦੇ ਤੁਹਾਡੇ ਬਣਾਏ ਹੋਏ ਸ਼ਸਤਰ ਸਿੱਖਾਂ ਦੇ ਸ਼ਸਤਰਾਂ ਮੂਹਰੇ ਦੂਹਰੇ ਹੋ ਜਾਂਦੇ ਨੇ, ਤੁਹਾਡੇ ਨਾਲੋਂ ਚੰਗੇ ਤਾਂ ਉਹ ਗੁੱਲੀ ਘੜਨ ਵਾਲੇ ਲੋਕ ਨੇ ਜਿਨ੍ਹਾਂ ਦੇ ਬਣਾਏ ਹੋਏ ਸ਼ਸਤਰ ਸਾਡੇ ਸ਼ਸਤਰਾਂ ਨੂੰ ਮਾਤ ਦੇ ਜਾਂਦੇ ਨੇ। ਇਹ ਸ਼ਬਦ ਇਹਨਾਂ ਵੱਲੋਂ, ਮੁਗਲਾਂ ਵੱਲੋਂ, ਬਾਈ ਧਾਰ ਦੇ ਪਹਾੜੀ ਰਾਜਿਆਂ ਵੱਲੋਂ ਵਰਤਿਆ ਗਿਆ। ਉਹਨਾਂ ਨੇ ਆਖਿਆ ਗੁੱਲੀ ਘੜਨ ਵਾਲੇ, ਜਿਹੜੇ ਸਿਰਫ ਗੁੱਲੀਆਂ ਘੜਨਾ ਜਾਣਦੇ ਸੀ ਨਾ, ਉਹ ਸ਼ਸਤਰ ਬਣਾਉਂਦੇ ਨੇ। ਪਰ ਇਹ ਨਹੀਂ ਪਤਾ ਕਦੇ ਇਹਨਾਂ ਭਾਈਚਾਰੇ ਦੇ ਲੋਕਾਂ ਦੀ, ਲੱਕੜ ਦੇ ਮਿਸਤਰੀਆਂ ਦੀ ਮੀਨਾਕਾਰੀ ਚੈੱਕ ਕਰਿਓ, ਇਹ ਤਾਂ ਬੜੇ ਤਕੜੇ ਮੀਨਾਕਾਰ ਨੇ। ਪਰ ਗੁਰੂ ਪਿਆਰਿਓ, ਅਸੀਂ ਗੁਰੂ ਦੇ ਸਿੱਖ ਹੋ ਕੇ ਆਪਣੇ ਹੀ ਭਾਈਚਾਰੇ ਦੇ ਲੋਕਾਂ ਨੂੰ ਗੁੱਲੀ ਘੜ ਕਹਿੰਦੇ ਹੋ। ਅੱਜ ਤੋਂ ਬਾਅਦ ਜਿਹੜਾ ਵੀ ਇਹ ਸ਼ਬਦ ਵਰਤੇਗਾ, ਸਮਝ ਲਓ ਗੁਰੂ ਨਾਨਕ ਦਾ ਸਿੱਖ ਨਹੀਂ, ਉਹ ਬਾਈ ਧਾਰ ਪਹਾੜੀ ਰਾਜਿਆਂ ਦਾ ਚੇਲਾ ਤਾਂ ਹੋ ਸਕਦਾ, ਮੁਗਲਾਂ ਦਾ ਸੇਵਕ ਤਾਂ ਹੋ ਸਕਦਾ, ਗੁਰੂ ਨਾਨਕ ਦਾ ਸਿੱਖ ਨਹੀਂ ਹੋ ਸਕਦਾ। ਜੇ ਤੁਸੀਂ ਤਰਖਾਣ ਭਾਈਚਾਰੇ ਨੂੰ ਗੁੱਲੀ ਘੜ ਆਖਦੇ ਹੋ ਤਾਂ ਇਹਦਾ ਮਤਲਬ ਤੁਸੀਂ ਭਾਈ ਲਾਲੋ ਵੱਲ ਵੀ ਉਂਗਲੀ ਕਰ ਰਹੇ ਹੋ, ਜਿਹੜਾ ਕਿਰਤੀ ਗੁਰਸਿੱਖ ਹੈ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਗੁੱਲੀ ਘੜ ਸ਼ਬਦ ਨਾ ਵਰਤੀਏ ਜੀ। ਅਸੀਂ ਹਾਸੇ ਵਿੱਚ, ਮਜ਼ਾਕ ਵਿੱਚ ਬਹੁਤ ਸਾਰੇ ਸ਼ਬਦ ਨੇ ਐਸੇ ਜਿਹੜੇ ਅਸੀਂ ਵਰਤ ਦਿੰਦੇ ਹਾਂ, ਐਰਾ ਗੈਰਾ ਨੱਥੂ ਖੈਰਾ। ਕੌਣ ਸੀ ਨੱਥੂ ਖੈਰਾ? ਵੈਸੇ ਇਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਕਹਿਣ ਦਾ ਮਤਲਬ ਗੁਰੂ ਪਿਆਰਿਓ, ਜਦੋਂ ਅਸੀਂ ਇਸ ਭਾਈਚਾਰੇ ਦਾ ਇਤਿਹਾਸ ਪੜ੍ਹਾਂਗੇ ਤਾਂ ਇਤਿਹਾਸ ਦੇ ਵਿੱਚ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੋਈ ਹੈ। ਇਸ ਕਰਕੇ ਆਓ ਜਾਤਾਂ ਪਾਤਾਂ ਦੇ ਵਿੱਚੋਂ ਨਿਕਲੀਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਲਾ ਸਿੱਖ ਜੋ ਪ੍ਰਚਾਰ ਫੇਰੀਆਂ ਦੌਰਾਨ ਬਣਾਇਆ ਗਿਆ ਸੀ, ਉਹ ਕੌਣ ਸੀ? ਭਾਈ ਲਾਲੋ ਜੀ। ਕਿੱਥੋਂ ਦਾ ਰਹਿਣ ਵਾਲਾ ਸੀ? ਸੈਦਪੁਰ ਦਾ, ਜਿਹਨੂੰ ਅੱਜ ਕੱਲ੍ਹ ਕੀ ਕਹਿੰਦੇ ਨੇ? ਐਮਨਾਬਾਦ। ਆਓ ਜਿਵੇਂ ਭਾਈ ਲਾਲੋ ਤੇ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ, ਅਸੀਂ ਵੀ ਆਪਣੇ ਤੇ ਗੁਰੂ ਨਾਨਕ ਤੋਂ ਕਿਰਪਾ ਕਰਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਜੇ ਕੋਈ ਅੱਧਰ ਅੱਖਰ ਵਾਧਾ ਘਾਟਾ ਬੋਲ ਚੁੱਕਿਆ ਹੋਵੇ ਤਾਂ ਮਾਫ ਕਰਿਓ ਸੰਗਤ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸਾਡਾ ਭੁਲੇਖਾ ਦੂਰ ਹੋ ਸਕੇ। ਸੋ Gurbani And History Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।